ਕਰਦੇ ਹਾਂ ਜੀ, ਫਿਰ ਆਪਾਂ ਸਹਿਜ ਪਾਠ ਕਰਾਂਗੇ ਜੀ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਧੰਨ ਧੰਨ ਬਾਬਾ ਅਜੀਤ ਸਿੰਘ ਜੀ। ਧੰਨ ਧੰਨ ਬਾਬਾ ਜੁਝਾਰ ਸਿੰਘ ਜੀ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ। ਧੰਨ ਧੰਨ ਬਾਬਾ ਫਤਿਹ ਸਿੰਘ ਜੀ। ਧੰਨ ਧੰਨ ਮਾਤਾ ਗੁਜਰ ਕੌਰ ਜੀ। ਧੰਨ ਧੰਨ ਮਾਤਾ ਗੁਜਰ ਕੌਰ ਜੀ। ਆਓ ਜੀ, ਹੁਣ ਆਪਾਂ ਸਹਿਜ ਪਾਠ ਸ਼ੁਰੂ ਕਰਦੇ ਹਾਂ ਜੀ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਛੰਤ। ਰੁੱਤ ਸਿਸਿਅਰ ਸੀਤਲ ਹਰ ਪ੍ਰਗਟੇ ਮੰਗਰ ਮੋਹਿ ਜੀਓ। ਜਲਨ ਬੁਝੀ ਦਰਸ ਪਾਇਆ ਬਿਨਸੇ ਮਾਇਆ ਧਰੋ ਜੀਓ। ਸਭ ਕਾਮ ਪੂਰੇ ਮਿਲ ਹਜੂਰੇ ਹਰ ਚਰਨ ਸੇਵਕ ਸੇਵਿਆ।
ਹਾਰ ਡੋਰ ਸਿੰਗਾਰ ਸਭ ਰਸ ਗੁਣ ਗਾਓ ਅਲਖ ਅਪੇਵਿਆ। ਭਾਉ ਭਗਤ ਗੋਵਿੰਦ ਬਾਂਛਤ ਜਮ ਨਾ ਸਾਕੇ ਜੋਹੇ ਜੀਉ। ਬਿਨਵੰਤ ਨਾਨਕ ਪ੍ਰਭ ਆਪ ਮੇਲੀ ਤਹ ਨਾ ਪ੍ਰੇਮ ਵਿਛੋਹ ਜੀਉ। ਸ਼ਲੋਕ। ਹਰ ਧਨ ਪਾਇਆ ਸੁਹਾਗਣੀ ਡੋਲਤ ਨਾਹੀ ਚੀਤ। ਸੰਤ ਸੰਜੋਗੀ ਨਾਨਕਾ ਗ੍ਰਹਿ ਪ੍ਰਗਟੇ ਪ੍ਰਭ ਮੀਤ। ਨਾਦ ਬਿਨੋਦ ਅਨੰਦ ਕੋਡ ਪ੍ਰਿਐ ਪ੍ਰੀਤਮ ਸੰਗ ਬਨੇ। ਮਨ ਬਾਂਛਤ ਫਲ ਪਾਇਆ ਹਰ ਨਾਨਕ ਨਾਮ ਭੰਨੇ। ਛੰਤ। ਹਿਮਕਰ ਰੁੱਤ ਮਨ ਪਾਵਤੀ ਮਾਘ ਫੱਗਣ ਗੁਣਵੰਤ ਜੀਉ। ਸਖੀ ਸਹੇਲੀ ਗਾਓ ਮੰਗਲੋ ਗ੍ਰਹਿ ਆਏ। ਹਰ ਕੰਤ ਜੀਉ ਗ੍ਰਹਿ ਲਾਲ ਆਏ। ਮਨ ਤੇ ਆਏ ਸੇਜ ਸੁੰਦਰ ਸੋਹਿਆ। ਵਣ ਤ੍ਰਿਣ ਤ੍ਰਿਭਵਨ ਭਏ ਹਰਿਆ ਦੇਖ ਦਰਸ਼ਨ ਮੋਹਿਆ। ਮਿਲੇ ਸੁਆਮੀ ਇਛ ਪੁੰਨੀ ਮਨ ਜਪਿਆ ਨਿਰਮਲ ਮੰਤ ਜੀਉ। ਬਿਨਵੰਤ ਨਾਨਕ ਨਿਤ ਕਰੋ ਰਲਿਆ ਹਰ ਮਿਲੇ ਸ਼੍ਰੀ ਧਰ ਕੰਤ ਜੀਉ। ਸ਼ਲੋਕ। ਸੰਤ ਸਹਾਈ ਜੀ ਕੇ ਭਵਜਲ ਤਾਰਨ ਹਾਰ। ਸਭ ਤੇ ਉੱਚੇ ਜਾਣੀਐ ਨਾਨਕ ਨਾਮ ਪਿਆਰ। ਜਿਨ ਜਾਣਿਆ ਸੇਈ ਤਰੇ ਸੇ ਸੂਰੇ ਸੇ ਬੀਰ। ਨਾਨਕ ਤਿਨ ਬਲਿਹਾਰਣੇ ਹਰ ਜਪ ਉਤਰੇ ਤੀਰ। ਛੰਤ। ਚਰਨ ਬਿਰਾਜਿਤ ਸਭ ਉਬਰੇ ਮਿਟਿਆ ਸਗਲ ਕਲੇਸ਼ ਜੀਉ। ਆਵਣ ਜਾਵਣ ਦੁਖ ਹਰੇ ਹਰ ਭਗਤ ਕੀਆ ਪਰਵੇਸ਼ ਜੀਉ। ਹਰ ਰੰਗ ਰਾਤੇ ਸਹਿਜ ਮਾਤੇ ਤਿਲ ਨਾ ਮਨ ਤੇ ਬਿਸਰੈ। ਤਜ ਆਪ ਸਰਣੀ ਪਰੇ ਚਰਨੀ ਸਰਬ ਗੁਣ ਜਗਦੀਸਰੈ। ਗੋਵਿੰਦ ਗੁਣ ਨਿਧ ਸ਼੍ਰੀ ਰੰਗ ਸੁਆਮੀ ਆਦਿ ਕੋ ਆਦੇਸ ਜੀਉ। ਬਿਨੰਤ ਨਾਨਕ ਮਇਆ ਧਾਰੋ ਜੁਗ ਜੁਗੋ ਇਕ ਵੇਸ ਜੀਉ। ਰਾਮਕਲੀ ਮਹੱਲਾ ਪਹਿਲਾ। ਦਖਣੀ ਓੰਕਾਰ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਓੰਕਾਰ ਬ੍ਰਹਮਾ ਉਤਪਤ ਓੰਕਾਰ ਕੀਆ ਜਿਨ ਚਿਤ। ਓੰਕਾਰ ਸੈਲ ਜੁਗ ਭਏ ਓੰਕਾਰ ਬੇਦ ਨਿਰਮਏ। ਓੰਕਾਰ ਸ਼ਬਦ ਉਦਰੇ ਓੰਕਾਰ ਗੁਰਮੁਖ ਤਰੇ। ਓਨਮ ਅੱਖਰ ਸੁਣੋ ਵਿਚਾਰੇ ਓਨਮ ਅੱਖਰ ਤ੍ਰਿਭੁਵਨ ਸਾਰ। ਸੁਣ ਪਾਂਡੇ ਕਿਆ ਲਿਖੋ ਜੰਜਾਲਾ ਲਿਖ RAM ਨਾਮ ਗੁਰਮੁਖ ਗੋਪਾਲਾ। ਰਹਾਉ। ਸਸੈ ਸਭ ਜਗ ਸਹਿਜ ਉਪਾਇਆ ਤੀਨ ਪਵਨ ਇਕ ਜੋਤੀ। ਗੁਰਮੁਖ ਵਸਤ ਪਰਾਪਤ ਹੋਵੈ ਚੁਣ ਲੈ ਮਾਣਕ ਮੋਤੀ।
ਸਮਝੈ ਸੂਝੈ ਪੜ ਪੜ ਬੂਝੈ, ਅੰਤ ਨਿਰੰਤਰ ਸਾਚਾ। ਗੁਰਮੁਖ ਦੇਖੈ ਸਾਚ ਸਮਾਲੈ, ਬਿਨ ਸਾਚੇ ਜਗ ਕਾਚਾ। ਧੰਦੈ ਧਰਮ ਧਰੇ ਧਰਮਾਪੁਰ, ਗੁਣਕਾਰੀ ਮਨ ਧੀਰਾ। ਤੱਦੈ ਧੂਲ ਪੜੇ ਮੁਖ ਮਸਤਕ, ਕੰਚਨ ਭਏ ਮਨੋਰਾ। ਧੰਨ ਧਰਣੀ ਧਰ ਆਪ ਅਜੂਨੀ, ਤੋਲ ਬੋਲ ਸੱਚ ਪੂਰਾ। ਕਰਤੇ ਕੀਮਤ ਕਰਤਾ ਜਾਣੇ, ਕੈ ਜਾਣੇ ਗੁਰ ਸੂਰਾ। ਧਿਆਨ ਗਵਾਇਆ ਦੂਜਾ ਭਾਇਆ, ਗਰਭ ਗਲੇ ਬਿਖ ਖਾਇਆ। ਗੁਰ ਰਸ ਗੀਤ ਬਾਦ ਨਹੀਂ ਭਾਵੈ, ਸੁਣੀਐ ਗਹਿਰ ਗੰਭੀਰ ਗਵਾਇਆ। ਗੁਰ ਸੱਚ ਕਹਿਆ ਅੰਮ੍ਰਿਤ ਲਹਿਆ, ਮਨ ਤਨ ਸਾਚ ਸੁਖਾਇਆ। ਆਪੇ ਗੁਰਮੁਖ ਆਪੇ ਦੇਵੇ, ਆਪੇ ਅੰਮ੍ਰਿਤ ਪਿਆਇਆ। ਏਕੋ ਏਕ ਕਹੇ ਸਭ ਕੋਈ, ਹਉਮੈ ਗਰਭ ਵਿਆਪੇ। ਅੰਤਰ ਬਾਹਰ ਏਕ ਪਛਾਣੈ, ਇਉ ਘਰ ਮਹਿਲ ਸਿਆਪੈ। ਪ੍ਰਭ ਨੇੜੇ ਹਰ ਦੂਰ ਨ ਜਾਣੋ, ਏਕੋ ਸ੍ਰਿਸ਼ਟ ਸਬਾਈ। ਏਕੰਕਾਰ ਅਵਰ ਨਹੀਂ ਦੂਜਾ, ਨਾਨਕ ਏਕ ਸਮਾਈ। ਇਸ ਕਰਤੇ ਕੋ ਕਿਉ ਗੈ ਰਾਖੋ, ਅਫਰਿਓ ਤੁਲਿਓ ਨਾ ਜਾਈ। ਮਾਇਆ ਕੇ ਦੇਵਾਨੇ ਪ੍ਰਾਣੀ, ਝੂਠ ਠਗੌਰੀ ਪਾਈ। ਲਬ ਲੋਭ ਮੋਹਤਾਜ ਵਿਗੂਤੈ, ਇਬ ਤਬ ਫਿਰ ਪਛੋਤਾਈ। ਏਕ ਸਰੇਵੇ ਤਾਂ ਗਤ ਮਿਤ ਪਾਵੇ, ਆਵਣ ਜਾਣ ਰਹਾਈ। ਏਕ ਆਚਾਰ ਰੰਗ ਇਕ ਰੂਪ, ਪੌਣ ਪਾਣੀ ਅਗਨੀ ਅਸ ਰੂਪ। ਏਕੋ ਭਵਰ ਪਵੇ ਤਹ ਲੋਏ, ਏਕੋ ਬੂਝੈ ਸੂਝੈ ਪਤ ਹੋਏ। ਗਿਆਨ ਧਿਆਨ ਲੈ ਸਮਸਰ ਰਹੈ, ਗੁਰਮੁਖ ਏਕ ਵਿਰਲਾ ਕੋ ਲਹੈ। ਜਿਸਨੋ ਦੇ ਕਿਰਪਾ ਤੇ ਸੁਖ ਪਾਏ, ਗੁਰੂ ਦੁਆਰੇ ਆਖ ਸੁਣਾਏ। ਊਰਮ ਧੂਰਮ ਜੋਤ ਉਜਾਲਾ, ਤੀਨ ਪਵਨ ਮਹਿ ਗੁਰ ਗੋਪਾਲਾ। ਉਗਵਿਆ ਅਸ ਰੂਪ ਦਿਖਾਵੇ, ਕਰ ਕਿਰਪਾ ਆਪਣੀ ਕਰ ਆਵੈ। ਊਨਵ ਬਰਸੈ ਨੀਛਰ ਧਾਰਾ, ਉਤਮ ਸ਼ਬਦ ਸਵਾਰਨ ਹਾਰਾ। ਇਸ ਏਕੇ ਕਾ ਜਾਣੈ ਭੇਉ, ਆਪੇ ਕਰਤਾ ਆਪੇ ਦੇਉ। ਉਗਵੈ ਸੂਰਿ ਸੂਰ ਸੰਘਾਰੇ, ਊਚੋ ਦੇਖ ਸ਼ਬਦ ਵਿਚਾਰੇ। ਊਪਰ ਆਦਿ ਅੰਤ ਤਹ ਲੋਏ, ਆਪੇ ਕਰੇ ਕਥੈ ਸੁਣੈ ਸੋਏ। ਉਹ ਬਿਦਾਤਾ ਮਨ ਤਨ ਦੇਹ, ਉਹ ਬਿਦਾਤਾ ਮਨਮੁਖ ਸੋਏ। ਪ੍ਰਭ ਜੀਵਨ ਅਵਰ ਨ ਕੋਏ, ਨਾਨਕ ਨਾਮ ਰਤੇ ਪਤ ਹੋਏ। ਰਾਜਨ ਰਾਮ ਰਵੇ ਹਿਤਕਾਰ, ਰਣ ਮੈਂ ਲੂਜੈ ਮਨੁਆ ਮਾਰ। ਰਾਤ ਦਿਨੰਤ ਰਹੇ ਰੰਗ ਰਾਤਾ, ਤੀਨ ਭਵਨ ਜੁਗ ਚਾਰੇ ਜਾਤਾ।
ਜਿਨ ਜਾਤਾ ਸੋ ਤਿਸ ਹੀ ਜੇਹਾ, ਅਤਿ ਨਿਰਮਾਇਲ ਸੀਜਸ ਦੇਹਾ। ਰਹਸੀ ਰਾਮ ਰਿਜਕ ਭਾਏ, ਅੰਤਰ ਸ਼ਬਦ ਸਾਚ ਲਿਵ ਲਾਏ। ਰੋਸ ਨ ਕੀਜੈ ਅੰਮ੍ਰਿਤ ਪੀਜੈ, ਰਹਿਣ ਨਹੀਂ ਸੰਸਾਰੈ। ਰਾਜੇ ਰਾਏ ਰੰਕ ਨਹੀਂ ਰਹਿਣਾ, ਆਏ ਜਾਏ ਜੁਗ ਚਾਰੈ। ਰਹਿਣ ਕਹਿਣ ਤੇ ਰਹੇ ਨ ਕੋਈ, ਕਿਸ ਪੈ ਕਰੋ ਬੇਨੰਤੀ। ਏਕ ਸ਼ਬਦ ਰਾਮ ਨਾਮ ਨਿਰੋਤਰ, ਗੁਰ ਦੇਵੈ ਪਤ ਮਤੀ। ਲਾਜ ਮਰੰਤੀ ਮਰ ਗਈ ਘੂੰਘਟ ਖੋਲ ਚੱਲੀ, ਸਾਸ ਦੀਵਾਨੀ ਬਾਵਰੀ ਸਿਰ ਤੇ ਸੰਕ ਟਲੀ। ਪ੍ਰੇਮ ਬੁਲਾਈ ਰਲੀ ਸਿਉ ਮਨ ਮੈਂ ਸ਼ਬਦ ਆਨੰਦ, ਲਾਲ ਰਤੀ ਲਾਲੀ ਭਈ ਗੁਰਮੁਖ ਭਈ ਨਿਚਿੰਦ। ਲਾਹਾ ਨਾਮ ਰਤਨ ਜਪ ਸਾਰ, ਲਬ ਲੋਭ ਬੁਰਾ ਅਹੰਕਾਰ। ਲਾੜੀ ਝਾੜੀ ਲਾਇਤ ਬਾਰ, ਮਨਮੁਖ ਅੰਧਾ ਮੁਗਧ ਗਵਾਰ। ਲਾਹੇ ਕਾਰਣ ਆਇਆ ਜਗ ਹੋਏ ਮਜੂਰ, ਗਿਆ ਠਗਾਏ ਠੱਗ। ਲਾਹਾ ਨਾਮ ਪੂੰਜੀ ਵੇਸਾਹੋ, ਨਾਨਕ ਸੱਚੀ ਪਤ ਸੱਚਾ ਪਾਤਸ਼ਾਹੋ। ਆਏ ਵਿਗੂਤਾ ਜਗ ਜਮ ਪੰਥ, ਆਈ ਨ ਮੇਟਣ ਕੋ ਸਮਰੱਥ। ਆਥ ਸੈਲ ਨੀਚ ਘਰ ਹੋਏ, ਆਥ ਦੇਖ ਨਿਵੈ ਜਿਸ ਦੋਏ। ਆਥ ਹੋਏ ਤਾ ਮੁਗਧ ਸਿਆਨਾ, ਭਗਤ ਬਿਹੂਨਾ ਜਗ ਬਉਰਾਨਾ। ਸਭ ਮੈ ਵਰਤੇ ਏਕੈ ਸੋਏ, ਜਿਸਨੋ ਕਿਰਪਾ ਕਰੇ ਤਿਸ ਪ੍ਰਗਟ ਹੋਏ। ਜੁਗ ਜੁਗ ਥਾਪ ਸਦਾ ਨਿਰਵੈਰ, ਜਨਮ ਮਰਨ ਨਹੀਂ ਧੰਦਾ ਪੈਰ। ਜੋ ਦਿਸੈ ਸੋ ਆਪੇ ਆਪ, ਆਪ ਉਪਾਏ ਆਪੇ ਘਟ ਥਾਪ। ਆਪ ਅਗੋਚਰ ਧੰਦੈ ਲੋਈ, ਜੋਗ ਜੁਗਤ ਜਗ ਜੀਵਨ ਸੋਈ। ਕਰ ਆਚਾਰ ਸੱਚ ਸੁਖ ਹੋਈ, ਨਾਮ ਵਿਹੂਣਾ ਮੁਕਤ ਕਿਵ ਹੋਈ। ਵਿਣ ਨਾਵੈ ਵਿਰੋਧ ਸੰਸਰੀਰ, ਕਿਉ ਨਾ ਮਿਲੇ ਕਾਟੇ ਮਨ ਪੀਰ। ਵਾਟ ਵਟਾਊ ਆਵੈ ਜਾਏ, ਕਿਆ ਲੈ ਆਇਆ ਕਿਆ ਪੱਲੇ ਪਾਏ। ਵਿਣ ਨਾਵੇਂ ਤੋਟਾ ਸਭ ਥਾਏ, ਲਾਹਾ ਮਿਲੇ ਜਾਂ ਦੇ ਬੁਝਾਏ। ਵਣਜ ਵਾਪਾਰ ਵਣਜੈ ਵਾਪਾਰੀ, ਵਿਣ ਨਾਵੇਂ ਕੈਸੀ ਪਤ ਸਾਰੀ। ਗੁਣ ਵਿਚਾਰੇ ਗਿਆਨੀ ਸੋਏ, ਗੁਣ ਮੈਂ ਗਿਆਨ ਪ੍ਰਾਪਤ ਹੋਏ। ਗੁਣ ਦਾਤਾ ਵਿਰਲਾ ਸੰਸਾਰ, ਸਾਚੀ ਕਰਨੀ ਗੁਰ ਵਿਚਾਰ। ਅਗੰਮ ਅਗੋਚਰ ਕੀਮਤ ਨਹੀਂ ਪਾਏ, ਤਾਂ ਮਿਲੀਏ ਜਾਂ ਲਏ ਮਿਲਾਏ। ਗੁਣਵੰਤੀ ਗੁਣ ਸਾਰੇ ਨੀਤ, ਨਾਨਕ ਗੁਰਮਤਿ ਮਿਲੀਐ ਮੀਤ। ਕਾਮ ਕ੍ਰੋਧ ਕਾਇਆ ਕੋ ਗਾਲੈ, ਜਿਉ ਕੰਚਨ ਸੁਹਾਗਾ ਢਾਲੈ। ਕਸ ਕਸਵੱਟੀ ਸਹੈ ਸੋ ਤਾਉ, ਨਦਰ ਸਰਾਫ ਬੰਨੀ ਸਚ ਡਾਉ।
ਜਗਤ ਪਸੂ ਅਹੰਗ ਕਾਲ ਕਸਾਈ, ਕਰ ਕਰਤੇ ਕਰਨੀ ਕਰ ਪਾਈ। ਜਿਨ ਕੀਤੀ ਤਿਨ ਕੀਮਤ ਪਾਈ, ਹੋਰ ਕਿਆ ਕਹੀਐ ਕਿਛ ਕਹਿਣ ਨ ਜਾਈ। ਖੋਜਤ ਖੋਜਤ ਅੰਮ੍ਰਿਤ ਪੀਆ, ਖਿਮਾ ਗਹੀ ਮਨ ਸਤਿਗੁਰ ਦੀਆ। ਖਰਾ ਖਰਾ ਆਖੈ ਸਭ ਕੋਏ, ਖਰਾ ਰਤਨ ਜੁਗ ਚਾਰੇ ਹੋਏ। ਖਾਤ ਪੀਅੰਤ ਮੂਏ ਨਹੀਂ ਜਾਣਿਆ, ਖਿਨ ਮੈਂ ਮੂਏ ਜਾਂ ਸ਼ਬਦ ਪਛਾਨਿਆ। ਅਸਥਿਰ ਮਰਨ ਮਨ ਮਾਨਿਆ, ਗੁਰ ਕਿਰਪਾ ਤੇ ਨਾਮ ਪਛਾਨਿਆ। ਗਗਨ ਗੰਭੀਰ ਗਗਨੰਤਰ ਵਾਸ, ਗੁਣ ਗਾਵੇ ਸੁਖ ਸਹਿਜ ਨਿਵਾਸ। ਗਿਆ ਨ ਆਵੇ ਆਏ ਨ ਜਾਏ, ਗੁਰ ਪ੍ਰਸਾਦ ਰਹੈ ਲਿਵ ਲਾਏ। ਗਗਨ ਅਗੰਮ ਅਨਾਥ ਅਜੋਨੀ, ਅਸਥਿਰ ਚੀਤ ਸਮਾਧ ਸਗੋਨੀ। ਹਰ ਨਾਮ ਚੇਤ ਫਿਰ ਪਵੇ ਨ ਜੂਨੀ, ਗੁਰਮਤਿ ਸਾਰ ਹੋਰ ਨਾਮ ਬਿਹੂਨੀ। ਘਰ ਦਰ ਫਿਕ ਥਾਕੀ ਬਹੁ ਤੇਰੇ, ਜਾਤ ਅਸੰਖ ਅੰਤ ਨਹੀਂ ਮੇਰੇ। ਕੇਤੇ ਮਾਤ ਪਿਤਾ ਸੁਤ ਧੀਆਂ, ਕੇਤੇ ਗੁਰ ਚੇਲੇ ਫੁਨ ਹੁਆ। ਕਾਚੇ ਗੁਰ ਤੇ ਮੁਕਤ ਨ ਹੁਆ, ਕੇਤੀ ਨਾਰ ਵਰ ਏਕ ਸਮਾਲ। ਗੁਰਮੁਖ ਮਰਨ ਜੀਵਨ ਪ੍ਰਭ ਨਾਲ, ਦਹਿ ਦਿਸ ਢੂੰਡ ਕਰੇ ਮੈਂ ਪਾਇਆ, ਮੇਲ ਭਇਆ ਸਤਿਗੁਰੂ ਮਿਲਾਇਆ। ਗੁਰਮੁਖ ਗਾਵੇ ਗੁਰਮੁਖ ਬੋਲੇ, ਗੁਰਮੁਖ ਤੋਲ ਤੁਲਾਵੇ ਤੋਲੇ। ਗੁਰਮੁਖ ਆਵੇ ਜਾਏ ਨਿਸੰਗ, ਪਰ ਹਰ ਮੈਲ ਜਲਾਏ ਕਲੰਕ। ਗੁਰਮੁਖ ਨਾਦ ਵੇਦ ਵਿਚਾਰ, ਗੁਰਮੁਖ ਮਜਨ ਚੱਜ ਆਚਾਰ। ਗੁਰਮੁਖ ਸ਼ਬਦ ਅੰਮ੍ਰਿਤ ਹੈ ਸਾਰ, ਨਾਨਕ ਗੁਰਮੁਖ ਪਾਵੈ ਪਾਰ। ਚੰਚਲ ਚੀਤ ਨ ਰਹਿਣੀ ਠਾਏ, ਚੋਰੀ ਮਿਰਗ ਅੰਗੂਰੀ ਖਾਏ। ਚਰਨ ਕਮਲ ਉਰ ਧਰੇ ਚੀਤ, ਚਿਰ ਜੀਵਨ ਚੇਤਨ ਨਿਤ ਨੀਤ। ਚਿੰਤਤ ਹੀ ਦਿਸੈ ਸਭ ਕੋਇ, ਚੇਤੈ ਏਕ ਤਹੀਂ ਸੁਖ ਹੋਏ। ਚਿਤ ਵਸੈ ਰਾਚੇ ਹਰ ਨਾਏ, ਮੁਕਤ ਭਇਆ ਪਤ ਸਿਉ ਕਰ ਜਾਏ। ਛੀਜੈ ਦੇਹ ਖੁਲੇ ਇਕ ਗੰਢ, ਛਿਆ ਨਿਤ ਦੇਖੋ ਜਗ ਹੰਢ। ਧੂਪ ਛਾਂਵ ਜੇ ਸਮ ਕਰ ਜਾਣੇ, ਬੰਧਨ ਕਾਟ ਮੁਕਤ ਕਰ ਆਣੇ। ਛਾਇਆ ਛੂਛੀ ਜਗਤ ਭੁਲਾਨਾ, ਲਿਖਿਆ ਕਿਰਤ ਧੁਰੇ ਪਰਵਾਨਾ। ਛੀਜੈ ਜੋਬਨ ਜਰੂਆ ਸਿਰ ਕਾਲ, ਕਾਇਆ ਛੀਜੈ ਭਈ ਸਿਵਾਲ।
ਜਾਪੈ ਆਪ ਪ੍ਰਭੂ ਤਹਿ ਲੋਏ, ਜੁਗ ਜੁਗ ਦਾਤਾ ਅਵਰ ਨ ਕੋਏ। ਜਿਉ ਭਾਵੈ ਤਿਉ ਰਾਖੈ ਰਾਖ, ਜਸ ਜਾਚੋ ਦੇਵੈ ਪਤ ਸਾਖ। ਜਾਗਤ ਜਾਗ ਰਹਾ ਤੁਧ ਭਾਵਾਂ, ਜਾ ਤੂੰ ਮੇਲੇ ਤਾਂ ਤੁਝੇ ਸਮਾਵਾਂ। ਜੈ ਜੈਕਾਰ ਜਪੋ ਜਗਦੀਸ਼, ਗੁਰਮਤਿ ਮਿਲੀਐ ਬੀਸ ਇੱਕੀਸ। ਝਖ ਬੋਲਣ ਕਿਆ ਜਗ ਸਿਉ ਵਾਦ, ਝੂਰ ਮਰੇ ਦੇਖੈ ਪਰਮਾਦ। ਜਨਮ ਮੁਏ ਨਹੀਂ ਜੀਵਨ ਆਸਾ, ਆਏ ਚਲੇ ਭਏ ਆਸ ਨਿਰਾਸਾ। ਝੁਰ ਝੁਰ ਝਖ ਮਾਟੀ ਰਲ ਜਾਏ, ਕਾਲ ਨ ਚਾਂਪੈ ਹਰ ਗੁਣ ਗਾਏ। ਪਾਈ ਨਵਨਿਧ ਹਰ ਕੈ ਨਾਏ, ਆਪੇ ਦੇਵੈ ਸਹਿਜ ਸੁਭਾਏ। ਵਿਆਨੋ ਬੋਲੇ ਆਪੈ ਬੂਝੇ, ਆਪੇ ਸਮਝੇ ਆਪੇ ਸੂਝੇ। ਗੁਰ ਕਾ ਕਹਿਆ ਅੰਕ ਸਮਾਵੇ, ਨਿਰਮਲ ਸੂਚੇ ਸਾਚੋ ਭਾਵੈ। ਗੁਰ ਸਾਗਰ ਰਤਨੀ ਨਹੀਂ ਤੋਟ, ਲਾਲ ਪਦਾਰਥ ਸਾਚ ਅਖੋਟ। ਗੁਰ ਕਹਿਆ ਸਾਕਾਰ ਕਮਾਵੋ, ਗੁਰ ਕੀ ਕਰਨੀ ਕਾਹੇ ਧਾਵੋ। ਨਾਨਕ ਗੁਰਮਤਿ ਸਾਚ ਸਮਾਵੋ। ਟੂਟੈ ਨੇਹੁ ਕੇ ਬੋਲੇ ਸਹੀ, ਟੂਟੇ ਬਾਂਹ ਦੁਹੂ ਦਿਸ ਗਹੀ। ਟੂਟ ਪਰੀ ਗਈ ਗੁਰ ਬੋਲ, ਦੁਰਮਤ ਪਰ ਹਰ ਛਾਡੀ ਢੋਲ। ਟੂਟੈ ਗੰਠ ਪੜੇ ਵਿਚਾਰ, ਗੁਰ ਸ਼ਬਦੀ ਕਰ ਕਾਰਜ ਸਾਰ। ਲਾਹਾ ਸਾਚ ਨ ਆਵੈ ਤੋਟਾ, ਤ੍ਰਿਭੁਵਨ ਠਾਕੁਰ ਪ੍ਰੀਤਮ ਮੋਟਾ। ਠਾਕੋ ਮਨੁਆ ਰਾਖੋ ਠਾਏ, ਠਹਿਕ ਮੋਈ ਅਵਗਣ ਪਛੁਤਾਏ। ਠਾਕੁਰ ਏਕ ਸਬਾਈ, ਨਾਰ ਬਹੁਤੇ ਵੇਸ ਕਰੇ ਕੁੜਿਆਰ। ਪਰ ਘਰ ਜਾਤੀ ਠਾਕ ਰਹਾਈ, ਮਹਿਲ ਬੁਲਾਈ ਠਾਕ ਨਾ ਪਾਈ। ਸ਼ਬਦ ਸਵਾਰੀ ਸਾਚ ਪਿਆਰੀ, ਸਾਈ ਸੁਹਾਗਣ ਠਾਕੁਰ ਧਾਰੀ। ਡੋਲਤ ਡੋਲਤ ਹੇ ਸਖੀ ਫਾਟੇ ਚੀਰ ਸਿਗਾਰ। ਡਾਹਪਣ ਤਨ ਸੁਖ ਨਹੀਂ ਬਿਨ ਡਰ ਬਿਨਠੀ ਡਾਰ। ਡਰਪ ਮੂਈ ਘਰ ਆਪਣੇ ਡੀਠੀ ਕੰਤ ਸੁਜਾਨ। ਡਰ ਰਾਖਿਆ ਗੁਰ ਆਪਣੇ ਨਿਰਭਉ ਨਾਮ ਵਖਾਣ। ਡੂਗਰ ਵਾਸ ਤਿਖਾ ਘਣੀ ਜਬ ਦੇਖਾ ਨਹੀਂ ਦੂਰ। ਤਿਖਾ ਨਿਵਾਰੀ ਸ਼ਬਦ ਮਨ ਅੰਮ੍ਰਿਤ ਪੀਆ ਭਰਪੂਰ। ਦੇ ਦੇ ਆਖੈ ਸਭ ਕੋਈ ਜੈ ਭਾਵੈ ਤੈ ਦੇ। ਗੁਰੂ ਦੁਆਰੇ ਦੇਵਸੀ ਤਿਖਾ ਨਿਵਾਰੈ ਸੋਏ। ਡੋਲਤ ਢੂੰਡਤ ਹਉ ਫਿਰੀ ਢਹਿ ਢਹਿ ਪਵਨ ਕਰਾਰ।
ਪਾਰੇ ਢਹਤੇ ਢਹਿ ਪਏ ਹਉ ਨਿਕਸੈ ਪਾਰ। ਅਮਰ ਅਜਾਚੀ ਹਰ ਮਿਲੇ ਤਿਨ ਕੈ ਹਉ ਬਲ ਜਾਉ। ਤਿਨ ਕੀ ਤੋੜ ਅਘੁਲੀਐ ਸੰਗਤ ਮੇਲ ਮਿਲਾਉ। ਮਨ ਦੀਆ ਗੁਰ ਆਪਣੇ ਪਾਇਆ ਨਿਰਮਲ ਨਾਉ। ਜਿਨੀ ਨਾਮ ਦੀਆ ਤਿਸ ਸੇਵਸਾਂ ਤਿਸ ਬਲਿਹਾਰੈ ਜਾਉ। ਜੋ ਉਸਾਰੇ ਸੋ ਢਾਹਸੀ ਤਿਸ ਬਿਨ ਅਵਰ ਨ ਕੋਏ। ਗੁਰ ਪ੍ਰਸਾਦੀ ਤਿਸ ਸੰਭਲਾ ਤਾਂ ਤਨ ਦੂਖ ਨ ਹੋਏ। ਨਾ ਕੋ ਮੇਰਾ ਕਿਸ ਗਹੀ ਨਾ ਕੋ ਹੋਆ ਨਾ ਹੋਗ। ਆਵਣ ਜਾਣ ਵਿਗੂਜੀਐ ਦੁਬਿਧਾ ਵਿਆਪੈ ਰੋਗ। ਨਾਮ ਵਿਹੂਣੇ ਆਦਮੀ ਕਲਰ ਕੰਧ ਗਿਰੰਤ। ਵਿਣ ਨਾਵੇਂ ਕਿਉ ਛੂਟੀਐ ਜਾਏ ਰਸਾਤਲ ਅੰਤ। ਗਣਤ ਗਣਾਵੈ ਅਖਰੀ ਅਗਣਤ ਸਾਚਾ ਸੋਏ। ਅਗਿਆਨੀ ਮਤ ਹੀਣ ਹੈ ਗੁਰ ਬਿਨ ਗਿਆਨ ਨ ਹੋਏ। ਟੂਟੀ ਤੰਤ ਰਬਾਬ ਕੀ ਵਾਜੈ ਨਹੀਂ ਵਿਜੋਗ। ਵਿਛੜਿਆ ਮੇਲੇ ਪ੍ਰਭੂ ਨਾਨਕ ਕਰ ਸੰਜੋਗ। ਤਰਵਰ ਕਾਇਆ ਪੰਖ ਮਨ ਤਰਵਰ ਪੰਖੀ ਪੰਖ। ਤਤ ਚੁਗੇ ਮਿਲ ਏਕਸੇ ਤਿਨ ਕੋ ਫਾਸ ਨ ਰੰਚ। ਊਡੈ ਤਾਂ ਬੇਗੁਲ ਬੇਗੁਲੇ ਤਾਕੈ ਚੋਗ ਘਣੀ। ਪੰਖ ਤੁਟੇ ਫਾਹੀ ਪੜੀ ਅਵਗਣ ਭੀੜ ਬਣੀ। ਬਿਨ ਸਾਚੇ ਕਿਉ ਛੂਟੀਐ ਹਰ ਗੁਣ ਕਰਮ ਮਣੀ। ਆਪ ਛਡਾਏ ਛੂਟੀਐ ਵੱਡਾ ਆਪ ਧਣੀ। ਗੁਰ ਪ੍ਰਸਾਦੀ ਛੂਟੀਐ ਕਿਰਪਾ ਆਪ ਕਰੇ। ਆਪਣੇ ਹੱਥ ਵਡਾਈਆਂ ਜੈ ਭਾਵੈ ਤੈ ਦੇ। ਥਰ ਥਰ ਕੰਪੇ ਜੀਅੜਾ ਥਾਨ ਵਿਹੂਣਾ ਹੋਏ। ਥਾਨ ਥਾਨ ਸੱਚ ਏਕ ਹੈ ਕਾਜ ਨ ਫਿਟੈ ਕੋਏ। ਥਿਰ ਨਾਰਾਇਣ ਥਿਰ ਗੁਰੂ ਥਿਰ ਸਾਚਾ ਵਿਚਾਰ। ਸੁਰ ਨਰ ਨਾਥੋ ਨਾਥ ਤੂੰ ਨਿਧਾਰਾ ਆਧਾਰ। ਸਰਬੇ ਥਾਨ ਥਨੰਤਰੀ ਤੂੰ ਦਾਤਾ ਦਾਤਾਰ। ਜਹ ਦੇਖਾਂ ਤਹ ਏਕ ਤੂੰ ਅੰਤ ਨ ਪਾਰਾਵਾਰ। ਥਾਨ ਥਨੰਤਰ ਰਹਿਆ ਗੁਰ ਸ਼ਬਦੀ ਵਿਚਾਰ।
ਅਣ ਮੰਗਿਆ ਦਾਨ ਦੇਵਸੀ, ਵੱਡਾ ਅਗਮ ਅਪਾਰ। ਦਇਆਲ ਦਇਆ ਦਾਨ ਦਇਆਲ ਤੂੰ, ਕਰ ਕਰ ਦੇਖਣ ਹਾਰ। ਦਇਆ ਕਰੇ ਪ੍ਰਭ ਮੇਲ ਲੈ, ਖਿਨ ਮੈਂ ਢਾਏ ਉਸਾਰ। ਦਾਨਾ ਤੂੰ ਬੀਨਾ ਤੂੰ ਹੀ, ਦਾਨਾ ਕੈ ਸਿਰ ਦਾਨ। ਦਾਲਦ ਭੰਜਨ ਦੁਖ ਦਲਣ, ਗੁਰਮੁਖ ਗਿਆਨ ਧਿਆਨ। ਧਨ ਗਈਐ ਬਹਿ ਝੂਰੀਐ, ਧਨ ਮੈਂ ਚੀਤ ਗਵਾਰ। ਧਨ ਵਿਰਲੀ ਸਚ ਸੰਚਿਆ, ਨਿਰਮਲ ਨਾਮ ਪਿਆਰ। ਧਨ ਗਿਆ ਤਾ ਜਾਣ ਦੇ, ਜੇ ਰਾਚੇ ਰੰਗ ਏਕ। ਮਨ ਦੀਜੈ ਸਿਰ ਸੌਂਪੀਐ, ਭੀ ਕਰਤੇ ਕੀ ਟੇਕ। ਧੰਦਾ ਧਾਵਤ ਰਹਿ ਗਏ, ਮਨ ਮੈਂ ਸ਼ਬਦ ਆਨੰਦ। ਦੁਰਜਨ ਤੇ ਸਾਜਨ ਭਏ, ਭੇਟੇ ਗੁਰ ਗੋਵਿੰਦ। ਬਨ ਬਨ ਫਿਰਤੀ ਢੂੰਡਤੀ, ਬਸਤ ਰਹੀ ਘਰ ਬਾਰ। ਸਤਿਗੁਰ ਮੇਲੀ ਮਿਲ ਰਹੀ, ਜਨਮ ਮਰਨ ਦੁਖ ਨਿਵਾਰ। ਨਾਨਾ ਕਰਤ ਨ ਛੂਟੀਐ, ਵਿਣ ਗੁਣ ਜਮਪੁਰ ਜਾਏ। ਨਾ ਤਿਸ ਏਹੋ ਨਾ ਓਹੋ ਹੈ, ਅਵਗਣ ਫਿਰ ਪਛੋਤਾਏ। ਨਾ ਤਿਸ ਗਿਆਨ ਨਾ ਧਿਆਨ ਹੈ, ਨਾ ਤਿਸ ਧਰਮ ਧਿਆਨ। ਵਿਣ ਨਾਵੈ ਨਿਰਭਉ ਕਹਾ, ਕਿਆ ਜਾਣਾ ਅਭਿਮਾਨ। ਥਾਕ ਰਹੀ ਕਿਵ ਅੱਪੜਾ, ਹਾਥ ਨਹੀਂ ਤਾ ਪਾਰ। ਨਾ ਸਾਜਨ ਸੇ ਰੰਗੁਲੇ, ਕਿਸ ਪੈ ਕਰੀ ਪੁਕਾਰ। ਨਾਨਕ ਪ੍ਰਿਉ ਪ੍ਰਿਉ ਜੇ ਕਰੀ, ਮੇਲੇ ਮੇਲਣ ਹਾਰ। ਜਿਨੈ ਵਿਛੋੜੀ ਸੋ ਮੇਲਸੀ, ਗੁਰ ਕੈ ਹੇਤ ਅਪਾਰ। ਨਾਨਕ ਪ੍ਰਿਉ ਪ੍ਰਿਉ ਜੇ ਕਰੀ, ਮੇਲੇ ਮੇਲਣ ਹਾਰ। ਜਿਨ ਵਿਛੋੜੀ ਸੋ ਮੇਲਸੀ, ਗੁਰ ਕੈ ਹੇਤ ਅਪਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।